ਦੇ ਵਿੱਚ ਉਹਨਾਂ ਨੂੰ ਚਾਰ ਹਜ਼ਾਰ ਕਿਊਸਿਸ ਪਾਣੀ ਦੇ ਰਿਹਾ ਹੈ। ਪਰ ਮੈਂ ਕਿਉਂਕਿ ਇੱਥੇ ਜਦੋਂ ਆਇਆ ਤੇ ਅੱਜ ਦੀ ਮੀਟਿੰਗ ਦੀ ਕੁਝ ਬਰੀਫਿੰਗ ਵੀ ਲਈ ਕਿ ਅੱਜ ਮੀਟਿੰਗ 'ਚ ਕੀ ਕੀ ਹੋਇਆ, ਔਰ ਇਹ ਵੀ ਕਿਹਾ ਗਿਆ ਕਿ ਉਸ ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਸੀਐਮ ਸਾਹਿਬ ਨੇ ਵੀ ਕਿਹਾ ਕਿ ਵੀ ਪੰਜਾਬ ਦਾ ਜਿਹੜਾ ਪਾ- ਜਿਹੜਾ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਲੈ ਚੁੱਕਾ ਹੈ। ਇਹ ਇੱਕ ਜ਼ਰੂਰ ਚਿੰਤਾ ਦੀ ਗੱਲ ਹੈ ਕਿ ਅਸੀਂ ਇੱਕ ਪਾਸੇ ਕਸਟੋਡੀਅਨ ਆ ਪੰਜਾਬ ਦੇ, ਪੰਜਾਬ ਦੇ ਪਾਣੀਆਂ ਦੀ ਹਿੱਤਾਂ ਦੀ ਗੱਲ ਕਰਦੇ ਹਾਂ, ਤਾਂ ਫਿਰ ਹਰਿਆਣਾ ਪਾਣੀ ਕਿੱਦਾਂ ਜ਼ਿਆਦਾ ਲੈ ਗਿਆ? ਮੈਂ ਕਿਹਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਵੀ ਜਦੋਂ ਕਈ ਅਫਸਰਾਂ ਨੂੰ ਪੁੱਛਿਆ ਗਿਆ ਕਿ ਵੀ ਹਾਂ, ਕੀ ਅਸੀਂ ਪਹਿਲਾਂ ਹਰਿਆਣੇ ਨੂੰ ਜਿਹੜਾ ਪਾਣੀ ਫਾਲਤੂ ਲੈ ਗਿਆ ਕਿ ਅਸੀਂ ਪਾਣੀ ਫਾਲਤੂ ਦਿੰਦੇ ਸੀ, ਤੇ ਉਹਨਾਂ ਨੇ ਕਿਹਾ ਹਾਂ, ਅਸੀਂ ਕਈ ਵਾਰੀ ਨੌ ਹਜ਼ਾਰ ਕਿਊਸਿਸ ਦਿੰਦੇ ਸੀ, ਕਈ ਵਾਰੀ ਦਸ ਹਜ਼ਾਰ, ਸਾਢੇ ਦਸ ਹਜ਼ਾਰ ਕਿਊਸਿਸ ਤੱਕ ਵੀ ਪਾਣੀ ਦਿੰਦੇ ਰਹੇ। ਤੇ ਇਹ ਮੈਂ ਸਮਝਦਾ ਕਿ ਸਾਡੇ ਪੰਜਾਬ ਦੀ ਜਿਹੜੇ ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨੀ ਸੀ, ਉਹ ਸਹੀ ਮਾਇਨਿਆਂ ਦੇ ਵਿੱਚ ਹਿੱਤਾਂ ਦੀ ਰਾਖੀ ਨਹੀਂ ਕੀਤੀ। ਜੇ ਉਹ ਰਾਖੀ ਕੀਤੀ ਹੁੰਦੀ ਤੇ ਸ਼ਾਇਦ ਅੱਜ ਇਹ ਹਾਲਾਤ ਨਾ ਹੁੰਦੇ। ਸਾਡੇ ਕੋਲ ਪਾਣੀ ਜਿਹੜਾ ਡੈਮਾਂ ਦੇ ਵਿੱਚ ਜਾਂ ਫਾਲਤੂ ਹੁੰਦਾ ਤੇ ਅਸੀਂ ਅੱਜ ਦੀ ਡੇਟ ਦੇ ਵਿੱਚ ਪਹਿਲਾਂ ਵੀ ਕਿਊ ਪਚਾਸੀ ਸੌ ਕਿਊਸੀਸੀ ਜਿਹੜਾ ਪਾਣੀ ਉਹਨਾਂ ਨੂੰ ਦਿੰਦੇ ਰਹਿੰਦੇ, ਸਾਨੂੰ ਕੋਈ ਸਮੱਸਿਆ ਨਹੀਂ ਸੀ ਆਉਣੀ। ਪਰ ਜੇ ਇਹ ਸਮੱਸਿਆ ਆਈ, ਭਾਵੇਂ ਅਸੀਂ ਅੱਜ ਆਪਣਾ ਸਟੈਂਡ ਕਲੀਅਰ ਕੀਤਾ ਕਿ ਪੰਜਾਬ ਦੇ ਪਾਣੀ ਦੇ ਹਿੱਤਾਂ ਦੇ ਲਈ ਅਸੀਂ ਖੜ੍ਹੇ ਹਾਂ। ਕੇਂਦਰ ਦੇ ਵਿੱਚ ਬਹੁਤ ਸਾਰੇ ਸਾਥੀਆਂ ਦਾ ਤੁਹਾਡਾ ਸਵਾਲ ਵੀ ਹੁੰਦਾ ਕਿ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਹਰਿਆਣਾ 'ਚ ਭਾਜਪਾ ਦੀ ਸਰਕਾਰ ਹੈ, ਤੇ ਫਿਰ ਤੁਹਾਡਾ ਕੀ ਸਟੈਂਡ? ਅਸੀਂ ਫਿਰ ਕਹਾਂਗੇ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹਾਂ, ਪੰਜਾਬੀਆਂ ਦੇ ਲਈ ਕੰਮ ਕਰਦੇ ਹਾਂ, ਔਰ ਸਾਡਾ ਫਰਜ਼ ਸਭ ਤੋਂ ਪਹਿਲਾਂ ਪੰਜਾਬ ਦੇ ਹਿੱਤਾਂ ਦੀ ਪੂਰਤੀ ਕਰਨਾ ਹੈ। ਸੋ ਇਸ ਕਰਕੇ ਜਿਹੜਾ ਸਾਡਾ ਸਟੈਂਡ ਜਿੱਥੇ ਕਲੀਅਰ ਹੈ, ਉੱਥੇ ਸਾਡੇ ਕੁਝ ਸਵਾਲ ਵੀ ਪੰਜਾਬ ਸਰਕਾਰ ਨੂੰ ਰਹੇ ਕਿ ਵੀ ਇਸ ਪਾਣੀ ਜਿਹੜਾ ਹੈ ਫਾਲਤੂ ਗਿਆ ਕਿੱਦਾਂ, ਇਹ ਆਖਰ ਇਹ ਜ਼ਿੰਮੇਵਾਰੀ ਕਿਹਦੀ ਸੀ?